ਇਹ 8:30 ਵਜੇ ਇੱਥੋਂ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ ਕਿਹੜਾ ਪਿੰਡ ਮਰਜਾਪੁਰ ਠੀਕ ਹੈ ਤੇ ਆਪਣਾ ਦਲਜੀਤ ਸਿੰਘ ਅਡਾਲਾ ਉਹਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ ਅੱਛਾ ਤੇ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦਿਵਾਲੇ ਵੀ ਗੇੜੇ-ਗੁੜੇ ਕੱਢਦੇ ਰਹੇ ਉਹਨਾਂ ਮੂੰਹ 'ਵਾਂ ਬੰਨੇ ਦੱਤਰ ਉਹਨਾਂ ਦੇ ਕੋਲ ਸੀ ਉਹਦੇ ਦਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੇਰ ਮਾਰਿਆ ਬਰਾਬਰ ਮੋੜ ਸਲ ਕਰਕੇ ਠੀਕ ਹਾਂਜੀ ਤੇ ਫਿਰ ਫਿਰ ਸਾਨੂੰ ਪਤਾ ਲੱਗਾ ਉਹ ਸਾਨੂੰ ਉਥੇ ਦਲਜੀਤ ਦੇ ਫਾਰਮ ਤੋਂ ਫੋਨ ਕੀਤਾ ਕੇ ਬੰਦੇ ਨੇ ਉਹਨੇ ਦੱਸਿਆ ਵੀ ਜੈਦਾ ਦਾ ਗੱਲ ਹੋ ਗਈ ਹੈ ਫਿਰ ਮੈਂ ਉਥੇ ਗਿਆ ਤੇ ਡੈਡੀ ਲੈ ਕੇ ਵਾਲੀਆ ਹਸਪਤਾਲਾ ਪੱਟੀ-ਪੁੱਟੀ ਕਰਵਾਈ ਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਇਹ ਮੇਰੇ ਵਾਲਾ ਨਹੀਂ ਹੈਗਾ ਕੰਮ ਇਹਨੂੰ ਸ਼ਹਿਰ ਲੈ ਜਾਓ ਫਿਰ ਇਹ ਸ਼ਹਿਰ ਲੈ ਗਏ ਜਲੰਧਰ ਉਥੇ ਇਲਾਜ ਦਿਆ ਚੱਲਣਾ ਹੁਣ ਕਿਸ ਤਰ੍ਹਾਂ ਦੀ ਹਾਲਤ ਹੈ ਮੈਂ ਹਾਲਤ ਹੁਣ ਠੀਕ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਕੀ ਲੁੱਟਖੋ ਦਾ ਮਾਮਲਾ ਹੈ ਕਿ ਕੀ ਹੋ ਸਕਦਾ ਇਹ ਲੁੱਟਖੋ ਦਾ ਮਾਮਲਾ ਨਹੀਂ ਲੱਗਦਾ ਪੁਲਿਸ ਨੇ ਕੀ ਕਾਰਵਾਈ ਕਰੀ ਪੁਲਿਸ ਮੈਂ ਰਾਤ ਦੀ ਲੱਗੀ ਪੂਰੇ ਜੋਰਾਂ 'ਚ ਅੱਛਾ ਹਾਂਜੀ ਬੰਦੇ ਟਰੇਸ ਕਰਨ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਨਸਾਫ ਹੋਣਾ ਚਾਹੀਦਾ ਵੀ ਬੰਦੇ ਫੜੇ ਜਾਣੇ ਚਾਹੀਦੇ ਜਿਹੜੇ ਹੈਗੇ ਆ ਹਾਂਜੀ ਕੱਲ ਸਾਡੇ ਕੋਲ ਕਰੀਬ 7:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਲਖਵਿੰਦਰ ਸਿੰਘ ਮੱਲੀ ਹੈ ਇਹ ਆਪਣਾ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ ਆਰਥਰੀ ਦੁਕਾਨ ਤੋਂ ਆੜਤੀਆ ਹੈਗਾ ਜਦੋਂ ਇਹ ਆਰਥਰੀ ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਰਜ਼ਾਪੁਰ ਨੂੰ ਤੇ ਰਸਤੇ ਦੇ ਵਿੱਚ ਨਡਾਲਾ ਤੋਂ 1 ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਨ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ ਉਹਦੇ ਵਿੱਚ ਅਸੀਂ 307 34 120B ਔਰ 2554 9 ਤੇ ਤਰਾਸ ਸੀ ਕਿ ਨਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਆ ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਆ ਅਸੀਂ ਇਹ ਕਰ ਰਹੇ ਆ ਜੇ ਅਗਿਆਤ ਬੰਦੇ ਜਿਹੜੇ ਸੀ ਜਿਵੇਂ ਮੱਲੀ ਨਾਲ ਜਿਹੜੀ ਪ੍ਰੀਮੀਨਰੀ ਸਟੇਜ ਉੱਤੇ ਜਿਹੜੀ ਗੱਲ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ ਆਏ ਸੀਗੇ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਜਿਹਾ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਆ ਕਿਉਂਕਿ ਮੱਲੀ ਦਾ ਜਿਹੜਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ-ਦੇਣ ਵੀ ਹੈ ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਆਂ ਔਰ ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਕੋਖ ਪਰਤਾਲ ਅਸੀਂ ਕਰ ਰਹੇ ਆਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟ੍ਰੇਸ ਕਰ ਲਾਂਗੇ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਹੈ ਸਾਡੀ ਦਿੱਤੀ 30 ਸ਼ੱਕੀ ਆਪਣੀ ਟੁੰਗਾਈ ਦੇ ਨਾਲ ਔਰ ਬਹੁਤ ਸਾਰੇ ਅੰਗਲਾਂ ਤੋਂ ਅਸੀਂ ਜਿਹੜੀ ਇਹ ਦਿੱਤੀ ਛ ਆਪਣੀ ਜਿਹੜੀ ਕਰ ਰਹੇ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਨੂੰ ਦਫ਼ਤਰ ਕਰਕੇ ਔਰ ਸਲਾਖਾਂ ਦੇ ਪਿੱਛੇ ਜਿਹੜਾ ਹੈ ਇਹਨੂੰ ਅਸੀਂ ਪਾਵਾਂਗੇ ਮੈਂ ਅਮਰੀਕ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲੌਕ ਮੀਤ ਪ੍ਰਧਾਨ ਢਿਲਮਾ ਇਹ ਜੀ 10 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾਤਾਂ ਵੱਡ ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਜਾਂਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਹਲੇ ਬਿਨਾਂ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਵੱਧ ਤੋਂ ਵੱਧ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ